ਅੱਜ ਕਿਹੜੀ ਡੈੱਡ ਬੋਡੀ ਮਿਲੀ ਹੈ, ਕਿੱਥੋਂ ਮਿਲੀ ਹੈ ਜਿਹੜੀ ਲੜਕੀ ਦੀ ਡੈੱਡ ਬੋਡੀ ਮਿਲੀ ਹੈ?
ਇਹ ਭਾਖੜਾ ਨਹਿਰ, ਥਾਣਾ ਪਸਿਆਣਾ, ਪਸਿਆਣੇ ਦੇ ਨਾਲ ਧੰਮੋ ਮਾਜਰਾ ਪਿੰਡ ਪੈਂਦਾ। ਉੱਥੋਂ ਇੱਕ ਸ਼ਵ ਜਿਹੜਾ ਉਹ ਬਹਿੰਦਾ ਹੋਇਆ ਆ ਰਿਹਾ ਸੀ, ਜਿਹਨੂੰ ਗੋਤਾਖੋਰ ਰਮੇਸ਼ ਕੁਮਾਰ ਤੇ ਗੁਰਪ੍ਰੀਤ ਉੱਥੇ ਮੌਕੇ ਤੇ ਸੀਗੇ, ਜਿਨ੍ਹਾਂ ਨੂੰ ਸ਼ਵ ਨੂੰ ਕਿਨਾਰੇ ਤੇ ਲਗਾਇਆ। ਕਿਨਾਰੇ ਤੇ ਇਸ ਕਰਕੇ ਲਗਾਇਆ ਵੀ ਜਿਹੜੇ ਇੱਕ ਤ੍ਰਿਪੜੀ ਤੋਂ ਲੜਕੀ 15 ਤਰੀਕ ਦੀ ਲਾਪਤਾ, ਇੱਕ 17 ਤਰੀਕ ਤੋਂ ਬਡੂੰਗਰ ਤੋਂ ਲਾਪਤਾ ਹੈ। ਸੋ ਉਹਨਾਂ ਦੇ ਸ਼ੱਕ ਦੇ ਆਧਾਰੇ ਦੇ ਵਿੱਚ ਉਹ ਜਿਹੜੇ ਸ਼ਵ ਜਿਹੜਾ ਉਹ ਰੋਕਿਆ ਗਿਆ। ਜਦੋਂ ਸ਼ਵ ਰੋਕਿਆ ਗਿਆ ਤਾਂ ਜਿਹੜੀ ਉਹਦੀ ਕੰਡੀਸ਼ਨ ਸੀਗੀ, ਉਹ ਕੰਡੀਸ਼ਨ ਐ ਸੀਗੀ ਵੀ ਜਿਵੇਂ 2-4 ਘੰਟੇ ਪਹਿਲਾਂ ਕਿਸੇ ਨੇ ਛਾਲ ਮਾਰੀ ਹੈ। ਤਾਂ ਜਿਸ ਨੇ ਬਲੈਕ ਰੰਗ ਦੇ ਬੂਟ ਪਾਏ ਨੇ, ਪਿੰਕ ਕਲਰ ਦੀ ਇੱਕ ਪਜਾਮੀ ਪਾਈ ਹੈ ਤੇ ਬੂਟੀਆਂ ਜੀ ਵਾਲਾ ਜਿਹੜਾ ਅੰਡਰ ਗਾਰਮੈਂਟਸ ਨੇ ਉਹ ਪਾਏ, ਇੱਕ ਕੰਨਾਂ 'ਚ ਚੈਨੀ ਟਾਈਪ ਦੇ ਜਿਹੜੇ ਟੋਪਸ ਹੁੰਦੇ ਨੇ ਉਹ ਪਾਏ ਨੇ ਤੇ ਇੱਕ ਜਿਹੜਾ ਹੱਥ ਤੇ ਖੰਬਣੀ ਬੰਨੀ ਹੋਈ ਹੈ। ਪਰ ਗੱਲ ਇਹ ਹੈ ਵੀ ਜਿਹੜੀ ਉਹ ਲੜਕੀ ਹੈ, ਲੜਕੀ ਦਾ ਇੰਨਾ ਰੰਗ ਰੂਪ ਜਿਹੜਾ ਬਹੁਤ ਸਾਫ਼ ਸੀਗਾ ਵੀ ਦੇਖਣ ਤੋਂ ਐਂ ਲੱਗਦਾ ਜਾਂ ਕੋਈ ਮਾਡਲਿੰਗ ਕਰਦੀ ਹੈ ਜਾਂ ਕਿਤੇ ਚੰਗੇ ਕਾਲਜ 'ਚ ਪੜ੍ਹਦੀ ਜਾਂ ਕਿਸੇ ਚੰਗਾ ਪਰਿਵਾਰ ਹੈ ਜਿਹੜਾ, ਕਿਉਂਕਿ ਜਿਹੜਾ ਉਹਨਾਂ ਨੇ ਕੱਪੜੇ ਡਰੈਸ ਪਾਈ ਸੀ ਉਹ ਕਾਫੀ ਕੋਸਟਲੀ ਸੀਗੀਆਂ ਦੇਖਣ ਤੋਂ ਜੋ ਲੋਕਾਂ ਨੇ।
ਪਛਾਣ ਹੋਈ ਹੁਣ ਤੱਕ ਕੋਈ?
ਨਹੀਂ, ਪਛਾਣ ਨਹੀਂ ਹੋਈ, ਪਛਾਣ ਅਨਨੋਨ ਹੈ, ਕਿਉਂਕਿ ਦੋ ਪਰਿਵਾਰ ਜਿਹੜਾ ਬਡੂੰਗਰ ਤੋਂ ਆਏ ਸੀ ਉਹਨਾਂ ਨੇ ਵੀ ਦੇਖਿਆ ਤੇ ਜਿਹੜੇ ਤ੍ਰਿਪੜੀ ਤੋਂ ਆਏ ਸੀ ਉਹਨਾਂ ਨੇ ਵੀ ਦੇਖਿਆ, ਪਰ ਦੋਨਾਂ ਨੇ ਪਛਾਣਨ ਤੋਂ ਇਨਕਾਰ ਕਰਤਾ ਵੀ ਸਾਡਾ ਸ਼ਵ ਨਹੀਂ ਹੈਗਾ। ਇਸ ਕਰਕੇ ਇਸ ਨੂੰ ਪੁਲਿਸ ਨੂੰ ਕੰਟਰੋਲ ਰੂਮ ਤੇ ਇਤਲਾਹ ਕਰੀ ਤੇ ਡਿਊਟੀ ਅਫਸਰ ਆ ਕੇ ਮੌਕੇ ਤੇ ਇਸ ਨੂੰ ਡੈੱਡ ਬੋਡੀ ਜਿਹੜੀ ਹੈ ਰਜਿੰਦਰਾ ਹਸਪੀਟਲ ਲਿਆਏ ਆ।
ਕਿਹੜੇ ਥਾਣੇ ਦੀ ਪੁਲਿਸ ਆਈ ਸੀ?
ਥਾਣਾ ਪਸਿਆਣਾ ਪੈਂਦਾ ਜੀ।